ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬਹੁਤ ਜ਼ਿਆਦਾ ਵੱਡੀ ਖਬਰ ਦੇ ਨਾਲ ਸ਼ੁਰੂ ਕਰਾਂਗੇ। ਇੱਕ ਬਹੁਤ ਵੱਡੀ ਬ੍ਰੇਕਿੰਗ ਸਾਹਮਣੇ ਆਈ ਹੈ ਕੈਨੇਡਾ ਤੋਂ, ਜਿੱਥੇ ਕੈਨੇਡਾ ਗਵਰਨਮੈਂਟ ਨੇ ਇੱਕ ਬਹੁਤ ਵੱਡਾ ਐਲਾਨ ਕੀਤਾ ਹੈ, ਜੋ ਇਮੀਗ੍ਰੈਂਟ ਵਾਸਤੇ ਇੱਕ ਬਹੁਤ ਵੱਡੀ ਖੁਸ਼ਖਬਰੀ ਕਹੀ ਜਾ ਸਕਦੀ ਹੈ। ਜੀ ਹਾਂ, ਇੱਕ ਬਹੁਤ ਵੱਡੀ ਪ੍ਰੈਸ ਕਾਨਫਰੰਸ ਕੀਤੀ ਹੈ ਮਾਰਕ ਮਿਲਰ, ਜਿਹੜੇ ਕਿ ਕੈਨੇਡਾ ਦੇ Immigration ਮਿਨਿਸਟਰ ਨੇ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਬਹੁਤ ਵੱਡੀ ਪਾਲਿਸੀ ਦੀ ਅਨਾਉਂਸਮੈਂਟ ਕੀਤਾ ਹੈ, ਜਿਸ ਦੇ ਵਿੱਚ ਨਾ ਸਿਰਫ ਅਨਡਾਕੂਮੈਂਟਡ ਵਾਸਤੇ ਸਗੋਂ ਕੈਨੇਡਾ ਦੇ ਵਿੱਚ ਰਹਿ ਰਹੇ ਕੰਸਟਰਕਸ਼ਨ ਵਰਕਰ ਤੇ ਇਮੀਗ੍ਰੈਂਟ ਵਾਸਤੇ ਬਹੁਤ ਵੱਡੀ ਅਪਡੇਟ ਹੈਗੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਰੋਡ ਐਸਓਪੀ ਚੱਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਮਾਰਕ ਮਿਲਰ ਦੇ ਵੱਲੋਂ ਬੀਤੇ ਕੱਲ ਯਾਨੀ ਕਿ 7 ਫੈਬ 2025 ਨੂੰ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਬਹੁਤ ਵੱਡਾ ਐਲਾਨ ਕੀਤਾ ਗਿਆ। ਜਿਹੜੀ ਇਹ ਨਿਊਜ਼ ਰਿਲੀਜ਼ ਹੈ, ਇਸ ਨੂੰ ਤੁਸੀਂ ਜਾ ਕੇ canada.ca ਤੇ ਦੇਖ ਸਕਦੇ ਹੋ। ਮੈਂ ਉਸ ਦਾ ਲਿੰਕ ਜਿਹੜਾ ਹੈ ਉਹ ਵੀ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗਾ। ਬਾਕੀ ਸਕਰੀਨ ਦੇ ਉੱਤੇ ਦੇਖੋ, ਜੋ ਮੈਂ ਤੁਹਾਨੂੰ ਪੂਰਾ ਇਹ ਰੋਡ ਮੈਪ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਸ ਦੇ ਵਿੱਚ Immigration ਮਿਨਿਸਟਰ ਮਾਰਕ ਮਿਲਰ ਨੇ ਦੱਸਿਆ ਹੈ ਕਿ ਕਿਵੇਂ ਅਨਡਾਕੂਮੈਂਟਡ ਜਿਹੜੇ ਕੈਨੇਡਾ ਦੇ ਵਿੱਚ, ਇਲੀਗਲ ਜਿਹੜੇ ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਉਹ ਲੀਗਲ ਰਾਸਤੇ ਤੇ ਆ ਸਕਦੇ ਨੇ, ਕਿੱਦਾਂ ਉਹਨਾਂ ਨੂੰ ਪੀਆਰ ਦਾ ਇੱਕ ਪਾਥਵੇ ਜਾਂ ਇੱਕ ਟਰੈਕ ਦਿੱਤਾ ਜਾਵੇਗਾ। ਹਾਲਾਂਕਿ ਇਸ ਨੂੰ ਰਿਵੇਲ ਹਾਲੇ ਨਹੀਂ ਕੀਤਾ ਗਿਆ, ਇਹਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਹਾਲੇ ਰਿਵੇਲ ਨਹੀਂ ਕੀਤਾ ਗਿਆ ਤੇ ਕਦੋਂ ਤੋਂ ਇਹ ਕਹਿ ਸਕਦਾ ਕਿ ਨਵੀਂ ਪਾਲਿਸੀ ਇੰਟਰੋਡਿਊਸ ਕਰ ਦਿੱਤੀ ਗਈ, ਕਦੋਂ ਤੋਂ ਲਾਗੂ ਹੋਵੇਗੀ, ਇਸ ਬਾਰੇ ਹਾਲੇ ਕੋਈ ਅਪਡੇਟ ਨਹੀਂ ਹੈਗਾ। ਪਰ ਕਪਲ ਆਫ ਵੀਕ ਦੇ ਵਿੱਚ ਇਹ ਚੀਜ਼ ਆਉਣ ਵਾਲੇ ਟਾਈਮ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਸੋ ਸਕਰੀਨ ਤੇ ਲੈ ਚੱਲਦਾ, ਪੂਰੀ ਚੀਜ਼ਾਂ ਸਮਝਾਉਣਾ ਹੈ। ਸਭ ਤੋਂ ਪਹਿਲਾਂ, today the Honourable Mark Miller, Minister of Immigration, Refugee and Citizenship, announced the government's intent to introduce a number of a new measures to support Canada construction industry. ਉਹਨਾਂ ਨੇ ਕਿਹਾ ਕਿ ਕੈਨੇਡਾ ਦੀ ਕੰਸਟਰਕਸ਼ਨ ਇੰਡਸਟਰੀ ਦੇ ਵਾਸਤੇ ਇੱਕ ਵੱਡੇ ਨੰਬਰ ਦੇ ਵਿੱਚ ਕੁਝ ਮੇਜਰਸ ਲੈਣ ਜਾ ਰਹੀ ਹੈ ਕੈਨੇਡਾ ਗਵਰਨਮੈਂਟ, ਜਿਸ ਦਾ ਅਨਾਉਂਸਮੈਂਟ ਜਿਹੜਾ ਉਹ ਮਾਰਕ ਮਿਲਰ ਦੇ ਵੱਲੋਂ ਕੀਤਾ ਗਿਆ। These measures are within the scope of the 2025-27 immigration level plan. ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸਕੋਪ ਹੋਵੇਗਾ, ਇਹ ਜਿਹੜੀ ਅਨਾਉਂਸਮੈਂਟ ਹੈ, ਉਹ ਗਵਰਨਮੈਂਟ 2025 ਤੋਂ 27 ਦੇ Immigration ਪਲਾਨ, ਜਿਹੜਾ Immigration ਲੈਵਲ ਪਲਾਨ ਸੈੱਟ ਕੀਤਾ, ਉਹਦੇ ਹਿਸਾਬ ਨਾਲ ਹੋਵੇਗੀ। They include the Convening of a triple advisory council to assess the need in the industry and advise on new pathway to bring in the skilled worker we need. ਉਹਨਾਂ ਨੇ ਕਿਹਾ ਕਿ ਇੱਕ ਟ੍ਰਿਪਲ ਐਡਵਾਈਜ਼ਰੀ ਅਸੀਂ ਜਾਰੀ ਕਰਾਂਗੇ, ਇੱਕ ਕਾਉਂਸਲ ਬਣਾਉਣ ਜਾ ਰਹੇ ਹਾਂ ਜਿਸ ਦੇ ਵਿੱਚ ਰੈਗੂਲੇਟਰ ਇੱਕ ਪਾਥਵੇ ਹੋਏਗਾ ਜਿਹੜਾ ਕਿ ਆਊਟ ਆਫ ਕੰਸਟਰਕਸ਼ਨ ਵਰਕਰਸ ਨੂੰ ਫੋਰਨ ਅਪ੍ਰੈਂਟਿਸ ਦੇ through, support for foreign apprentice, ਜਿਨ੍ਹਾਂ ਨੂੰ ਇੱਕ ਫੋਰਨ ਅਪ੍ਰੈਂਟਿਸ ਦਿੱਤੀ ਜਾਵੇਗੀ ਤੇ ਉਹਦੇ ਥਰੂ ਉਹਨਾਂ ਨੂੰ ਰੈਗੂਲਰ ਜਾਂ ਕਹਿ ਸਕਦੇ ਕਿ ਉਹਦੇ ਥਰੂ ਉਹਨਾਂ ਨੂੰ ਰਿਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਆਹ ਥੱਲੜੀ ਲਾਈਨ ਤੁਸੀਂ ਪੜੋ ਜਿਹਦੇ ਵਿੱਚ ਲਿਖਿਆ ਕਿ federal government and union representative and industry leader. ਉਹਨਾਂ ਨੇ ਕਿਹਾ ਕਿ ਕਾਉਂਸਲ ਦੇ ਵਿੱਚ ਫੈਡਰਲ ਗਵਰਨਮੈਂਟ ਦੇ ਮੈਂਬਰ ਹੋਣਗੇ, ਯੂਨੀਅਨ ਰਿਪਰੈਜ਼ੈਂਟੇਟਿਵ ਹੋਣਗੇ ਤੇ ਇੰਡਸਟਰੀ ਦੇ ਲੀਡਰ ਹੋਣਗੇ, ਜਿਹੜੇ ਮਿਲ ਕੇ ਇਸ ਟ੍ਰਿਪਲ ਐਡਵਾਈਜ਼ਰ ਕਾਉਂਸਲ ਜਿਹੜੀ ਹੈ ਉਹਦੇ ਵਿੱਚ ਇਹ ਦੇਖਣਗੇ ਕਿ ਕਿਸ ਤਰੀਕੇ ਦੇ ਨਾਲ ਇਹ ਕੰਮ ਕਰੇਗੀ, ਕਿੰਨੇ ਨੰਬਰ ਆਫ ਕਹਿ ਸਕਦਾ ਕਿ ਐਪਲੀਕੈਂਟ ਇਹਦੇ ਵਿੱਚ ਬੁਲਾਏ ਜਾਣੇ ਆ ਜਾਂ ਇਹਦਾ ਮਤਲਬ ਮਾਪਦੰਡ ਜਾਂ ਪੈਮਾਨਾ ਕੀ ਹੋਵੇਗਾ, ਉਹ ਇਹ ਡਿਸਾਈਡ ਕਰਨਗੇ, ਜਿਹਦੇ ਵਿੱਚ ਫੈਡਰਲ ਗਵਰਨਮੈਂਟ ਦੇ ਮੈਂਬਰ ਹੋਣਗੇ, ਯੂਨੀਅਨ ਦੇ ਹੋਣਗੇ ਤੇ ਇੰਡਸਟਰੀ ਦੇ ਹੋਣਗੇ। ਹੁਣ ਇਹ ਗੱਲ ਕਹੀ ਗਈ ਹੈ, ਨੀਚੇ ਪੜੋ ਤੁਸੀਂ, potential pathway that would bring in and retain the construction worker we need for long term with robust protection against abuse and strong wage threshold. ਉਹਨਾਂ ਨੇ ਕਿਹਾ ਕਿ ਅਸੀਂ ਰਿਟੇਨ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਕੰਸਟਰਕਸ਼ਨ ਵਰਕਰ ਨੇ, ਆਊਟ ਆਫ ਸਟੇਟਸ ਹੋ ਚੁੱਕੇ ਨੇ, ਉਹ ਸਾਡੀ ਲੇਬਰ ਨੀਡ ਦੇ ਹਿਸਾਬ ਦੇ ਨਾਲ ਜਿਹੜਾ ਹੈ ਉਹ ਦੁਬਾਰਾ ਤੋਂ ਰੈਗੂਲਰ ਹੋ ਜਾਣ ਜਾਂ ਦੁਬਾਰਾ ਤੋਂ ਉਹ ਸਿਸਟਮ ਦੇ ਵਿੱਚ ਆ ਜਾਣ। ਜਿਹੜਾ ਉਹ ਸਿਸਟਮ ਨੂੰ ਅਬਿਊਜ਼ ਕਰਕੇ ਤੇ ਗਲਤ ਪਾਸੇ ਨੂੰ ਤੁਰ ਪਏ ਸੀਗੇ, ਉਹਨਾਂ ਨੂੰ ਅਸੀਂ ਵਾਪਸ ਟਰੈਕ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਇੱਥੇ ਪੜੋ, out of status construction worker in the Greater Toronto Area pilot. IRCC intend to create pathway that would offer opportunity for undocumented immigrant in the construction sector. ਉਹਨਾਂ ਨੇ ਕਿਹਾ ਕਿ ਇੱਕ ਆਫਰ, ਇੱਕ ਓਪਰਚੁਨਿਟੀ ਕ੍ਰੀਏਟ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਸ ਦੇ ਵਿੱਚ ਕਿ ਅਨਡਾਕੂਮੈਂਟਡ ਜਿਹੜੇ ਮਾਈਗ੍ਰੈਂਟਸ ਨੇ ਉਹਨਾਂ ਨੂੰ ਕੰਸਟਰਕਸ਼ਨ ਸੈਕਟਰ ਦੇ ਵਿੱਚ ਲਿਆਂਦਾ ਜਾ ਸਕੇ, ਤਾਂ ਕਿ ਲੇਬਰ ਸ਼ਾਰਟੇਜ ਜਿਹੜੀ ਸਾਡੇ ਕੰਸਟਰਕਸ਼ਨ ਦੇ ਵਿੱਚ ਹੈ ਉਹ ਵੀ ਪੂਰੀ ਹੋ ਜਾਵੇ ਤੇ ਦੂਜੀ ਗੱਲ ਜਿਹੜੀ ਸਾਡੀ ਨੀਡ ਦੇ ਨਾਲ ਨਾਲ ਜਿਹੜੇ ਇਨਲੀਗਲ ਨੇ ਉਹ ਵੀ ਲੀਗਲ ਹੋ ਜਾਣ here legally so that they can continue to build the home our economy and communities need with the proper protection. ਉਹਨਾਂ ਨੇ ਕਿਹਾ ਕਿ ਅਸੀਂ ਇੱਕ ਪਾਥਵੇ ਕ੍ਰੀਏਟ ਕਰਾਂਗੇ ਜਿਹਦੇ ਥਰੂ ਲੀਗਲੀ ਜਿਹੜੇ ਹੈ ਉਹ ਕੰਟੀਨਿਊ ਘਰਾਂ ਦੀ ਮੁਰੰਮਤ ਜਾਂ ਇਕਨੋਮੀ ਦੇ ਵਿੱਚ ਕੰਟਰੀਬਿਊਟ ਕਰ ਰਹੇ ਨੇ ਜਿਹੜੇ, ਉਹ ਪ੍ਰੋਪਰ ਡਾਕੂਮੈਂਟੇਸ਼ਨ ਦੇ ਨਾਲ ਹੋ ਜਾਣਗੇ ਜਾਂ ਪ੍ਰੋਪਰ ਉਹ ਕਹਿ ਸਕਦੇ ਸਿਸਟਮ ਦੇ ਵਿੱਚ ਆ ਜਾਣਗੇ।
ਉਸ ਤੋਂ ਬਾਅਦ ਇੱਕ ਚੀਜ਼ ਹੋਰ ਗਈ ਹੈ ਕਿ support foreign apprentice in construction program and to address the current labour market need in the construction sector, we also introduce a temporary measure to allow foreign apprentices to complete their study without a study permit effective today. ਯਾਨੀ ਕਿ ਉਹਨਾਂ ਨੇ ਕਿਹਾ ਕਿ ਅੱਜ ਤੋਂ ਜਿਹੜੇ Canada ਦੇ ਵਿੱਚ ਵਰਕਰ ਨੇ, ਉਹ ਬਿਨਾਂ ਸਟੱਡੀ ਪਰਮਿਟ ਤੋਂ ਆਪਣੀ ਅਪ੍ਰੈਂਟਿਸ ਕਰ ਸਕਦੇ ਨੇ Canada ਦੇ ਵਿੱਚ ਕੰਸਟਰਕਸ਼ਨ ਖਿੱਤੇ ਦੇ ਵਿੱਚ ਜਾਂ ਕੰਸਟਰਕਸ਼ਨ ਖੇਤਰ ਦੇ ਵਿੱਚ ਜਾਂ ਕੰਸਟਰਕਸ਼ਨ ਸੈਕਟਰ ਦੇ ਵਿੱਚ। ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਕਿ ਸਟੱਡੀ ਪਰਮਿਟ ਦੀ ਲੋੜ ਨਹੀਂ ਹੈ, ਸਿੱਧੀ ਅਪ੍ਰੈਂਟਿਸ ਕਰ ਲਓ ਤੇ ਲਾਗੂ ਵੀ ਹੋ ਚੁੱਕਾ ਹੈ, ਨਹੀਂ ਹੁਣ ਤੋਂ ਹੀ ਕਰ ਸਕਦੇ ਆ। By removing the administrative barrier apprentice, ਉਹਨਾਂ ਨੇ ਕਿਹਾ ਕਿ ਜਿਹੜਾ ਐਡਮਿਨਿਸਟ੍ਰੇਟਿਵ ਬੈਰੀਅਰ ਹੁੰਦਾ ਹੈ, ਉਹਨੂੰ ਰਿਮੂਵ ਕਰਨ ਵਾਸਤੇ ਤੁਸੀਂ ਜੇਕਰ ਇਸ 'ਚ ਅਪ੍ਰੈਂਟਿਸ ਕਰ ਲੋਗੇ ਸੈਕਟਰ ਦੇ ਵਿੱਚ, ਉਸ ਤੋਂ ਬਾਅਦ ਇਸ ਸੈਕਟਰ ਦੇ ਵਿੱਚ ਕੰਮ ਕਰਨ ਲੱਗ ਪੋਗੇ, ਤਾਂ ਇਹ ਇੱਕ ਬਹੁਤ ਕੁਇਕਲੀ ਮਤਲਬ ਕਿ ਇੱਕ ਮੂਵ ਹੋਵੇਗਾ ਕਿ ਇਸ ਸੈਕਟਰ ਨੂੰ ਹੁਲਾਰਾ ਮਿਲੇਗਾ। ਹੁਣ Canada ਗਵਰਨਮੈਂਟ ਇੰਨਾ ਇਸ ਸੈਕਟਰ ਨੂੰ ਪ੍ਰਮੋਟ ਕਿਉਂ ਕਰ ਰਹੀ ਹੈ ਤੇ ਇੰਨਾ ਇਸ ਸੈਕਟਰ ਵਾਸਤੇ ਜੱਦੋ-ਜਹਿਦ ਜਿਹੜੀ ਹੈ ਉਹ ਕਿਉਂ ਚੱਲ ਰਹੀ ਹੈ, ਥੋੜਾ ਜਿਹਾ ਉਸ ਬਾਰੇ ਵੀ ਆਪਾਂ ਡਿਸਕਸ ਕਰਦੇ ਹਾਂ। ਇਹਦੇ ਵਿੱਚ ਇੱਕ ਗੱਲ ਹੋਰ ਕੀਤੀ ਗਈ ਕਿ government has not yet announce when the change to permanent resident status or new pathway will take effect, nor have they provide detail in the eligibility criteria construction worker permanent resident. ਉਹਨਾਂ ਕਿ ਹਾਲੇ ਤੱਕ ਇਸ ਬਾਰੇ ਜਿਹੜੀ ਅਨਾਉਂਸਮੈਂਟ ਹੈ, ਉਹਦੇ ਬਾਰੇ ਕੋਈ ਡਿਟੇਲਸ ਨਹੀਂ ਹੈਗੀਆਂ ਕਿ ਉਹਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਕੀ ਹੋਵੇਗਾ ਤੇ ਇਹ ਜਿਹੜਾ ਪਾਥਵੇ ਕਦੋਂ ਤੋਂ ਸ਼ੁਰੂ ਹੋਵੇਗਾ ਤੇ ਕਿੰਨੇ ਨੰਬਰ ਦੇ ਵਿੱਚ ਇਹ ਪਾਥਵੇ ਜਿਹੜਾ ਉਹ ਹੋਵੇਗਾ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਕੁਐਸਚਨ ਜਿਹੜਾ ਉਹ ਹੈਗਾ ਹੈ। ਸੋ ਉਸ ਬਾਰੇ ਵੀ ਜਿਹੜਾ ਆਨਸਰ ਕੀਤਾ ਗਿਆ। ਹੁਣ ਇਹ ਜ਼ਰੂਰੀ ਕਿਉਂ ਹੋਇਆ ਕਿ Housing Corporation estimate that an additional 6 million home must be built by 2030 to restore housing affordability. ਉਹਨਾਂ ਨੇ ਕਿਹਾ ਕਿ 2030 ਤੱਕ 6 ਮਿਲੀਅਨ ਹੋਰ ਨਵੇਂ ਘਰ ਚਾਹੀਦੇ ਆ, ਜਿਸ ਦਾ ਕਰਕੇ ਇੰਨੇ ਐਫਰਟਸ ਜਿਹੜੇ ਆ ਉਹ ਗਵਰਨਮੈਂਟ ਕਰ ਰਹੀ ਹੈਗੀ ਹੈ ਕਿ ਜਿਹੜਾ ਕੰਸਟਰਕਸ਼ਨ ਖਿੱਤਾ ਹੈ ਉਹਨੂੰ ਵਧਾਉਣ ਵਾਸਤੇ। ਹੁਣ ਇੱਕ ਗੱਲ ਇਹਦੇ ਵਿੱਚ ਹੋਰ ਹੈ ਕਿ ਜਿਹੜਾ ਕਿਹਾ ਗਿਆ ਹੈ, ਇੱਕ ਐਸਟੀਮੇਟਡ ਆਈਡੀਆ ਦੱਸਿਆ ਗਿਆ ਹੈ ਕਿ ਨੀਅਰਲੀ 14,000 ਫੋਰਨ ਨੈਸ਼ਨਲ ਜਿਹੜੇ ਕੰਸਟਰਕਸ਼ਨ ਵਰਕਰ ਨੇ, ਉਹਨਾਂ ਨੂੰ ਐਡਮਿਟ ਕਰ ਸਕਦੀ ਹੈ ਸਰਕਾਰ, ਯਾਨੀ ਕਿ ਉਹਨਾਂ ਨੂੰ ਸਰਕਾਰ ਜਿਹੜੀ ਹੈ ਉਹ ਪੀਆਰ ਦਾ ਪਾਥਵੇ ਦੇ ਸਕਦੀ ਹੈ। ਤੇ ਇੱਕ ਚੀਜ਼ ਹੋਰ ਕੀਤੀ ਗਈ ਹੈ ਕਿ ਸਟੈਟਿਸਟਿਕਸ Canada ਦੇ ਹਵਾਲੇ ਤੋਂ ਇੱਕ ਰਿਪੋਰਟ ਹੋਰ ਹੈ ਕਿ ਲਗਭਗ 23% ਜਿਹੜੇ ਜਨਰਲ ਕੰਟਰੈਕਟਰ ਨੇ ਜਾਂ ਰੈਜ਼ੀਡੈਂਸ਼ੀਅਲ ਬਿਲਡਰਸ ਨੇ, ਉਹ ਇਮੀਗ੍ਰੈਂਟ ਨੇ, ਯਾਨੀ ਕਿ ਜਿਹੜਾ ਇਮੀਗ੍ਰੈਂਟ ਖਿੱਤਾ ਹੈ ਉਹਦੇ ਵਿੱਚ 23% ਦੀ ਹਿੱਸੇਦਾਰੀ ਜਿਹੜੀ ਹੈ ਉਹ ਫੋਰਨਰਸ ਦੀ ਹੈ, ਇਮੀਗ੍ਰੈਂਟਸ ਦੀ ਹੈ। ਸੋ ਇਸ ਕਰਕੇ ਉਹ ਚਾਹੁੰਦੇ ਨੇ ਕਿ ਜਿਹੜਾ ਉਹ 23% ਹਿੱਸਾ ਹੈ, ਉਹ ਘੱਟੋ ਘੱਟ ਜਿਹੜਾ ਉਹਦੇ ਵਿੱਚ ਇਲੀਗਲ ਨੇ ਉਹ ਲੀਗਲ ਪਾਥਵੇ ਲੈ ਲੈਣ ਤੇ Canada ਦੀ ਇਕਨੋਮੀ ਨੂੰ ਜਿਹੜੇ ਕਹਿ ਸਕਦਾ ਕਿ ਇੱਕ ਹੁਲਾਰਾ ਦੇ ਸਕਦੇ ਨੇ।
ਦੂਜੀ ਗੱਲ, ਜੇਕਰ ਆਪਾਂ ਇਹਨੂੰ ਧਿਆਨ ਨਾਲ ਦੇਖੀਏ ਤੇ ਇੱਕ ਕੰਸਟਰਕਸ਼ਨ ਸੈਕਟਰ ਇਦਾਂ ਦਾ ਹੈ ਜਿਹਦਾ ਕਰਕੇ ਪੂਰਾ Immigration ਦਾ ਉਹਨਾਂ ਦਾ ਸਿਸਟਮ ਵਿਗੜਿਆ ਸੀਗਾ। ਉਹਦਾ ਕਾਰਨ ਸੀਗਾ ਕਿ ਉੱਥੇ ਘਰਾਂ ਦੀ ਕੀਮਤਾਂ ਵਧਣ ਲੱਗ ਪਈਆਂ ਸੀ, ਉੱਥੇ ਜਿਹੜੇ ਰੈਂਟਲ ਪ੍ਰਾਪਰਟੀਆਂ ਨੇ ਉਹ ਇੱਕ ਤਰੀਕੇ ਦੇ ਨਾਲ ਆਊਟ ਆਫ ਲਗਾਮ ਹੋ ਚੁੱਕੇ ਸੀਗੇ, ਯਾਨੀ ਕਿ ਉਹ ਬੜੇ ਮਹਿੰਗੇ ਹੋ ਚੁੱਕੇ ਸੀਗੇ ਤੇ ਘਰਾਂ ਦੀ ਕੀਮਤ ਵਧ ਰਹੀ ਸੀ, ਜਿਸ ਦੇ ਦੇਖਦੇ ਹੋਏ ਮਾਈਗ੍ਰੇਸ਼ਨ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਲਗਾਮ ਲਗਾਉਣੀ ਪਈ ਤੇ ਹੁਣ ਉਹ ਸਭ ਨੂੰ ਦਰੁਸਤ ਕਰਨ ਵਾਸਤੇ ਕੰਸਟਰਕਸ਼ਨ ਖਿੱਤੇ ਨੂੰ ਮਜ਼ਬੂਤ ਕਰਨਾ ਚਾਹੁੰਦੀ ਹੈ ਗਵਰਨਮੈਂਟ। ਇਹਦੇ ਨਾਲ ਇੱਕ ਤੀਰ ਦੇ ਨਾਲ ਦੋ ਤਿੰਨ ਨਿਸ਼ਾਨੇ ਲੱਗਣਗੇ। ਪਹਿਲਾ ਨਿਸ਼ਾਨਾ ਇੱਕ ਤੀਰ ਦੇ ਨਾਲ ਇਹ ਲੱਗੇਗਾ ਕਿ ਭਈ ਇਮੀਗ੍ਰੈਂਟਸ ਨੂੰ ਜਿਹੜਾ ਕੋਸਿਆ ਜਾ ਰਿਹਾ ਸੀਗਾ, ਜਦੋਂ ਘਰ ਵਾਧੂ ਹੋ ਜਾਣਗੇ ਤਾਂ ਫਿਰ ਉਹ ਮੁਸੀਬਤ ਕਿਤੇ ਨਾ ਕਿਤੇ ਘਟ ਜਾਵੇਗੀ। ਸੋ ਮਾਈਗ੍ਰੇਸ਼ਨ ਫਿਰ ਵੱਧ ਕਰ ਸਕਦੀ ਹੈ Canada ਗਵਰਨਮੈਂਟ, ਨੰਬਰ 1 ਚੀਜ਼। ਦੂਜੀ ਗੱਲ, ਕੰਸਟਰਕਸ਼ਨ ਖਿੱਤੇ ਨੂੰ ਮਜ਼ਬੂਤ ਕਰਕੇ ਕਈ ਲੋਕਾਂ ਨੂੰ ਉਹਦੇ ਵਿੱਚ PR ਦਿੱਤੀ ਜਾ ਸਕਦੀ ਤੇ ਜਿਹੜੇ ਅਨਡਾਕੂਮੈਂਟਡ ਨੇ ਉਹਨਾਂ ਨੂੰ ਵੀ ਇੱਕ ਵਧੀਆ ਪਾਥਵੇ ਮਿਲ ਜਾਵੇਗਾ ਕਿ ਉਹ ਵੀ ਆਪਣੀ PR claim ਕਰ ਸਕਣ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।